ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਪਿਆਰ ਜੀ ਆਖੋ ਜੀ ਧੰਨ ਬਾਬਾ ਫੇਰ ਆਖੋ ਜੀ ਧੰਨ ਬਾਬਾ ਪਰਮ ਸਨਮਾਨਯੋਗ ਜੁਗ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਰੀ ਸਾਧ ਸੰਗਤ ਜੀਓ ਵੱਡਿਆਂ ਭਾਗਾਂ ਵਾਲੇ ਹੋ ਤੁਹਾਨੂੰ ਤੇਰੀ ਤਰ੍ਹਾਂ ਅੱਜ ਵੀ ਇਸ ਸਥਾਨ ਤੇ ਜਪ ਤਪ ਚਪੜਾ ਸਮਗਮ ਵਿੱਚ ਪਹੁੰਚੇ ਹੋ ਦਾਸ ਫਤਿਹ ਬੁਲਾਵੇ ਸਤਸੰਗਿਓ ਜੋ ਕੁਝ ਦਿਨ ਹੋਏ ਨੇ ਤੁਹਾਨੂੰ ਪਤਾ ਗੁਰਗਰਾਂ ਸਾਹਿਬ ਦਾ ਪ੍ਰਕਾਰ ਜਿਹੜਾ ਲੰਘ ਕੇ ਗਿਆ ਹੈ ਪਰਸੋਂ ਨੂੰ ਗੁਰਨਾਨਕ ਬਾਬਾ ਜੀ ਦਾ ਵਿਆਹ ਪੁਰਬ ਹੈ ਤੇ ਅੱਜ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੁਸੀਂ ਸ਼ਬਦ ਦੀਆਂ ਅਸੀਸਾਂ ਦੇਣਾ ਸਤਿਗੁਰੂ ਕਿਰਪਾ ਕਰਨ ਸਤਿਗੁਰੂ ਬਖਸ਼ਿਸ਼ ਕਰਨ ਆਉ ਬਿੱਲਾ ਫਤਹਿ ਬਲਾਈਏ ਫਿਰ ਜਦੋਂ ਅਖੀਰ ਤੇ ਫਿਰ ਤੁਸੀਂ ਜਿ ਕਰ ਰਹੇ ਨਹੀਂ ਅਸੀਸਾਂ ਦੇਣੀਆਂ ਅੱਜ ਸਤਿਗੁਰੂ ਕਿਰਪਾ ਕਰਨ ਬਖਸ਼ਿਸ਼ ਕਰਨ ਜੋ ਕਿ ਪੈਸਾ ਨਿਰੰਤਰ ਸੁਭਾਅ ਨਿਭਾ ਰਹੇ ਨੇ ਬਚਪਨ ਤੋਂ ਹੁਣ ਤੱਕ ਰਾਤ ਦਿਨ ਸਿੱਖੀ ਦੇ ਪ੍ਰਚਾਰ ਵਾਸਤੇ ਪਸਾਰ ਵਾਸਤੇ ਹੋਰ ਜਿਵੇਂ ਹਸਪਤਾਲ ਪੈਸੇ ਨੇ ਖੁੱਲੇ ਨੇ ਸਕੂਲ ਖੁੱਲੇ ਨੇ ਗੁਰੂ ਕੇ ਲੰਗਰਾਂ ਦੇ ਸੇਵਾਵਾਂ ਬਾਬੇ ਨਾਨਕ ਦੀ ਜੋ ਸੋਈ ਚਲਦੀ ਫਿਰਦੀ ਰਸੋਈ ਜੀ ਦੇ ਆ ਪਰਵਾਨ ਇੱਥੇ ਤੱਕ ਵਿਦੇਸ਼ਾਂ ਜੀ ਸਤਗੁਰੂ ਕਿਰਪਾ ਕਰਨ ਜਲਦੀ ਸਮਾਵਾਂ ਸ਼ੁਰੂ ਹੋ ਰਹੀਆਂ ਨੇ ਉਹ ਸਮਾਵਾਂ ਨੂੰ ਮੁੱਖ ਰੱਖਦੇ ਆ ਹੋਇਆ ਅੱਜ ਅਨੰਦ ਸਾਹਿਬ ਤੋਂ ਪਹਿਲਾਂ ਭਾਈ ਸਾਹਿਬ ਜੀ ਨੂੰ ਸੰਗਤਾਂ ਵੱਲੋਂ ਇਧਰ ਤਲਵੰਡੀ ਖੰਮਨਹੂੜ ਇਲਾਕੇ ਦੇ ਸੰਗਤਾਂ ਵੱਲੋਂ ਅਦੇ ਭਾਈ ਸਾਹਿਬ ਨੂੰ ਅਵਾਰਡ ਵੀ ਦਿੱਤਾ ਜਾਏਗਾ ਉਦੋਂ ਫਿਰ ਨਾਲ ਨਾਲ ਸ਼ਬਦਨੀ ਅਸੀਸਾਂ ਤੁਸੀਂ ਦੇਣੀਆਂ ਆਓ ਸਾਰੀ ਸੰਗਤ ਫੰਦੇ ਦੀ ਸਾਂਝ ਕਰੋ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਲਤਾਨਪੁਰ ਲੋਧੀ ਤੋਂ ਬੇਬੇ ਨਾਨਕੀ ਜੀ ਤੇ ਭਈਆ ਜੈ ਰਾਮ ਜੀ ਰਾਏ ਪੂਜੀ ਤਲਵੰਡੀ ਪਹੁੰਚਦੇ ਨੇ ਸ੍ਰੀ ਕਲਿਆਣ ਦਾ ਸਮੇਤ ਜੀ ਇੱਕ ਮੰਜੇ ਤੇ ਬੈਠੇ ਨੇ ਇੱਕ ਮੰਜੇ ਤੇ ਮਾਤਾ ਤ੍ਰਿਪਤਾ ਜੀ ਬੈਠੇ ਨੇ ਤੇ ਕੋਲ ਜਾ ਕੇ ਬੀਬੇ ਨਾਨਕੀ ਜੀ ਬੈਠ ਜਾਂਦੇ ਨੇ ਕੋਲੀ ਭਈਆ ਜੈਰਾਮ ਜੀ ਬੈਠ ਜਾਂਦੇ ਨੇ ਤੇ ਮਾਤਾ ਤ੍ਰਿਪਤਾ ਜੀ ਆਖਣ ਲੱਗੇ ਨਾਨਕੀ ਚੰਗਾ ਹੋਇਆ ਤੂੰ ਆ ਗਈ ਆ ਮੈਂ ਤੇਰੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਸੀ ਦੱਸੋ ਮਾਤਾ ਜੀ ਨਾਨਕੀ ਆਪਣੇ ਵੀਰ ਵਾਸਤੇ ਕੋਈ ਲੜਕੀ ਵੇਖ ਸਾਨੂੰ ਵੀ ਚਾਹ ਹੈ ਆਪਣੇ ਪੁੱਤਰ ਦਾ ਵਿਆਹ ਕਰੀਏ ਤੇ ਬੇਬੇ ਨਾਨਕੀ ਜੀ ਥੋੜਾ ਮੁਸਕਰਾ ਪਏ ਕਹਿੰਦੇ ਮਾਤਾ ਜੀ ਮੇਰੇ ਮਨ ਵਿੱਚ ਕਿੰਨੇ ਦਿਨ ਹੋਏ ਉਹ ਇਹ ਖਿਆਲ ਆਉਂਦਾ ਪਿਆ ਸੀ ਕਿ ਮਾਤਾ ਜੀ ਨਾਲ ਗੱਲ ਕਰੀਏ ਤਵੀਰ ਦਾ ਵਿਆਹ ਕਰੀਏ ਮੈਨੂੰ ਵੀਰ ਦੇ ਵਿਆਹ ਦਾ ਬੜਾ ਚਾਹ ਹੈ ਤੁਹਾਨੂੰ ਪਤਾ ਭੈਣਾਂ ਨੂੰ ਬੜਾ ਚਾਹ ਹੁੰਦਾ ਹੈ ਇਦੋਂ ਫਿਰ ਬੀਬੇ ਨਾਨਕੀ ਜੀ ਤੇ ਭਈਆ ਜੈਅਰ ਅਮ ਜੀ ਵਾਪਸ ਸੁਲਤਾਨਪੁਰ ਲੋਧੀ ਆਉਂਦੇ ਨੇ ਬਟਾਲੇ ਦੇ ਕੋਲ ਪੱਖੋ ਕੇ ਰੰਧਾਵੇ ਵਿਖੇ ਮੂਲ ਚੰਦ ਜੀ ਉਥੋਂ ਦੇ ਪਟਵਾਰੀ ਨੇ ਤੇਰੇ ਐਸ਼ੇ ਬਟਾਲੇ ਇਹਨਾਂ ਦੀ ਇਹ ਇਧਰੋਂ ਭਾਈਆ ਜੈਰਾਮ ਜੀ ਨੂੰ ਮਿਲਦੇ ਨੇ ਪਹਿਲਾਂ ਵੀ ਕਈ ਵਾਰ ਮੁਲਾਕਾਤ ਹੋ ਚੁੱਕੀ ਹੈ ਜਦੋਂ ਇੱਕ ਦਿਨ ਮਲਾਪ ਹੋਇਆ ਤੇ ਭਾਈਆ ਜੈਰਾਮ ਜੀ ਆਖਣ ਲੱਗੇ ਵੀ ਮੂਲ ਚੰਦ ਜੀ ਮੇਰਾ ਰਿਸ਼ਤੇਦਾਰ ਹੈ ਪਟਵਾਰੀ ਦਾ ਮੁੰਡਾ ਹੈ ਉਹਦੇ ਵਾਸਤੇ ਕੋਈ ਜੋਗਰਤ ਪਰ ਦੇਖਣਾ ਹੈ ਪਾਵੋ ਉਹਦੇ ਵਾਸਤੇ ਕੋਈ ਲੜਕੀ ਵੇਖਣੀ ਹੈ ਤੇ ਮੂਲ ਚੰਦ ਜੀ ਆਖਣ ਲੱਗੇ ਲੜਕੀ ਕਿਹੋ ਜੀ ਜੈਦੀ ਹੈ ਕਹਿੰਦੇ ਲੜਕੀ ਸਿਆਣੀ ਹੋਵੇ ਲੜਕੀ ਸਬਰ ਵਾਲੀ ਹੋਵੇ ਸੰਤੋਖ ਵਾਲੀ ਹੋਵੇ ਤੇ ਅਗੋਂ ਬਾਬਾ ਮੂਲ ਚੰਦ ਜੀ ਦੋਵੇਂ ਹੱਥ ਜੋੜ ਲਏ ਅਖਲ ਗਏ ਫਿਰ ਜੈਰਾਮ ਜੀ ਫਿਰ ਦੂਰ ਕੀ ਜਾਣਾ ਹੈ ਮੇਰੀ ਆਪਣੀ ਲੜਕੀ ਹੈ ਉਹਦਾ ਨਾਮ ਹੈ ਸੁਲੱਖਣੀ ਉਹ ਵੀ ਵਿਆਹ ਯੋਗ ਹੈ ਸਤ ਸੰਗਿਓ ਫਿਰ ਭਈਆ ਜੈਰਾਮ ਜੀ ਵਿਚੋਲੇ ਬਣੇ ਮੈਂ ਸੰਖੇਪ ਦੇ ਵਿੱਚ ਰਿਸ਼ਤਾ ਹੋ ਗਿਆ ਜੀ 1485 ਦੇ ਵਿੱਚ ਕਰਮਾਈ ਹੋਈ ਡੇਢ ਦੋ ਸਾਲ ਦਾ ਸਮਾ ਪਾਲਿਆ 1487 ਦੇ ਵਿੱਚ ਫਿਰ ਸਾਬੋ ਕੀ ਤਲਵੰਡੀ ਤੋਂ ਪਾਗਾਂ ਵਾਲਿਓ ਇਧਰੋਂ ਫਿਰ ਗੁਰਮੁਖੋ ਜਿਹੜੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਸੁਲਤਾਨਪੁਰ ਲੋਧੀ ਪਹੁੰਚੇ ਰਾਏ ਪੋ ਜੀ ਤਲਵੰਡੀ ਤੋਂ ਵੀ ਹੋਰ ਸੁਲਤਾਨਪੁਰ ਲੋਧੀ ਸਾਰੇ ਰਿਸ਼ਤੇਦਾਰ ਇਕੱਠੇ ਇੱਥੋਂ ਫੇਰ ਬਰਾਤ ਤੁਰਦੀ ਹੈ ਅੱਜ ਵੀ ਉਹ ਮਰਿਆਦਾ ਹੈ ਗੁਰਮੁਖੋ ਤੁਹਾਨੂੰ ਕਈਆਂ ਨੂੰ ਪਤਾ ਹੋਵੇਗਾ ਬਰਾਤ ਅੱਜ ਵੀ ਸੁਲਤਾਨਪੁਰ ਲੋਧੀ ਤੋਂ ਬਟਾਲੇ ਜਾਂਦੀ ਹੈ ਜਦੋਂ ਬਾਬੇ ਦਾ ਵਿਆਹ ਹੁੰਦਾ ਹੈ ਸੁਲਤਾਨਪੁਰ ਲੋਧੀ ਤੋਂ ਬਰਾਤ ਚੜ੍ਹਦੀ ਹੈ ਇਹ ਬਰਾਤ ਦੇ ਵਿੱਚ ਸੰਤ ਮਹਾਪੁਰਖ ਫਕੀਰ ਲੋਕ ਬੰਦਗੀ ਵਾਲੇ ਲੋਕ ਨੇ ਉੱਥੇ ਸਤਕੂ ਦੇ ਰਿਸ਼ਤੇਦਾਰ ਵੀ ਨੇ ਨਾਨਕਾ ਪਰਿਵਾਰ ਹੈ ਬਾਬਾ RAM ਚੰਦ ਜੀ ਨਾਨਾ ਜੀ ਵੀ ਉਹਨਾਂ ਨੂੰ ਬੜਾ ਚਾਹ ਹੈ ਨਾਨੀ ਮਾਤਾ ਭرائی ਜੀ ਉਹਨਾਂ ਨੂੰ ਬੜਾ ਚਾਹ ਹੈ ਮਾਮਾ ਕ੍ਰਿਸ਼ਨਾ ਜੀ ਗੁਰਨਾਨਕ ਬਾਛੇ ਦੇ ਮਾਮਾ ਜੀ ਉਹਨਾਂ ਨੂੰ ਬੜਾ ਚਾਹ ਹੈ ਮਾਸੀ ਮਾਸੀ ਲੱਖੋ ਜੀ ਉਹਨਾਂ ਨੂੰ ਬੜਾ ਚਾਹ ਹੈ ਮਾਸੀ ਦਾ ਪੁੱਤਰ ਬਾਬਾ ਰਾਮ ਥੰਮਣ ਉਹ ਵੀ ਬਰਾਦੇ ਨਾਲ ਹੈ ਇਧਰੋਂ ਭਾਈਆ ਜੈਰਾਮ ਜੀ ਭਾਈਆ ਜੈਰਾਮ ਦੇ ਪਿਤਾ ਜੀ ਬਾਬਾ ਪਰਮਾਨੰਦ ਜੀ ਉਹ ਵੀ ਨਾਲ ਨੇ ਬੇਬੇ ਨਾਨਕੀ ਜੀ ਉਹਨਾਂ ਨੂੰ ਚਾਹੋ ਵੀ ਨਾਲ ਨੇ ਹੋਰ ਤਲਵੰਡੀ ਤੋਂ ਜੋ ਪਿਆਰ ਵਾਲਿਆਂ ਨੂੰ ਆਨੇ ਉਹ ਸਭ ਰਾਤ ਦੇ ਨਾਲ ਨੇ ਬਰਾਤ ਜਦੋਂ ਬਟਾਲੇ ਪਹੁੰਚੀ ਬਾਹਰ ਬਾਗ ਦੇ ਵਿੱਚ ਬਾਬਾ ਮੂਲ ਚੰਦ ਨੂੰ ਪਤਾ ਲੱਗਾ ਇਦਾਂ ਬਟਾਲੇ ਬਰਾਤ ਪਹੁੰਚ ਗਈ ਹੈ ਕੁਝ ਪਤਵੰਤੇ ਭੇਜੇ ਬੜੇ ਸਤਕਾਰ ਨਾਲ ਬਰਾਤ ਨੂੰ ਬਟਾਲੇ ਸ਼ਹਿਰ ਦੇ ਵਿੱਚ ਲੈ ਕੇ ਗਏ ਜੋ ਜਲ ਪਣੀਆ ਸ਼ਿਵਾ ਕੀਤੀ ਬਰਾਤੀਆਂ ਦੀ ਆਪਣੇ ਪਿਆਰ ਦੇ ਨਾਲ ਹੁਣ ਜਦੋਂ ਲਾਵਾਂ ਹੋਣ ਲੱਗੀਆਂ ਨਾ ਅਦਿਕਲ ਬਕੜਿਓ ਗੁਰਗ੍ਰੰਥ ਸਾਹਿਬ ਦਾ ਪ੍ਰਕਾਸ਼ ਦੇ ਹੱਥ ਤੁਸੀਂ ਮਨਾ ਰਹੇ ਹੋ ਜਿਸ ਵੇਲੇ ਲਾਵਾ ਲਗਿਆ ਬ੍ਰਾਹਮਣ ਲੋਕ ਹੋਰ ਪੰਡਿਤ ਲੋਕ ਆ ਗਏ ਉਹਨਾਂ ਨੇ ਅੱਗ ਦਾ ਪ੍ਰਬੰਧ ਕੀਤਾ ਆਪਣੀਆਂ ਸਮਰਤੀਆਂ ਲੈ ਕੇ ਆ ਗਏ ਗੁਰਨਾਨਕ ਪਾਤਸ਼ਾਹ ਕਿਤੇ ਬੈਠੋ ਇੱਥੇ ਅੱਗ ਦੇ ਦਿਵਾਲੇ ਤੁਸੀਂ ਸੱਤ ਨਾਮਾਂ ਲੈਣੀਆਂ ਨੇ ਫਿਰ ਤੁਹਾਡਾ ਵਿਆਹ ਹੋਵੇਗਾ ਪਾਓ ਤੁਹਾਡੇ ਆਨੰਦ ਕਾਰਜ ਹੋਣਗੇ ਗੁਰਨਾਨਕ ਪਾਤਸ਼ਾਹ ਕਹਿੰਦੇ ਅਸੀਂ ਅੱਗ ਦੇ ਦਿਵਾਲੇ ਲਾਵਾ ਨਹੀਂ ਲੈਣੀ ਆ ਇੱਥੇ ਫਿਰ ਕਈ ਇਤਰਾਜ਼ ਕਰਨਾ ਸ਼ੁਰੂ ਕਰਤਾ ਕਹਿੰਦੇ ਸਦੀਆਂ ਤੋਂ ਇਹ ਰਸਮ ਚੱਲਦੀ ਆਈ ਹੈ ਵਿਆਹ ਹੁੰਦਾ ਹੀ ਅਗਨੀ ਤੇ ਚਾਰਛੇਰੇ ਇਲਾਵਾ ਲੈ ਕੇ ਤੇ ਗੁਰਨਾਨਕ ਬਾਦਸ਼ਾਹ ਜੀ ਕਹਿੰਦੇ ਹੁੰਦਾ ਹੋਏਗਾ ਪਰ ਅਸੀਂ ਸ਼ਬਦ ਦੀਵਾਲੇ ਇਲਾਵਾ ਲਾਵਾਂਗੇ ਫਿਰ ਕਈਆਂ ਇਤਰਾਜ਼ ਵੀ ਕੀਤਾ ਕੁਝ ਸਿਆਣੇ ਗੁਰੂ ਕਹਿੰਦੇ ਜਿਵੇਂ ਮੁੰਡਾ ਕਹਿੰਦਾ ਉਦਾਂ ਕਰ ਲਈਏ ਫਿਰ ਗੁਰਮੁਖੋ ਗੁਰਨਾਣਕ ਬਾਸ਼ਾ ਨੇ ਚੰਦਨ ਦੀ ਚੌਂਕੀ ਮੰਗਾਈ ਸੁੰਦਰ ਕੱਪੜਾ ਮੰਗਾਇਆ ਹੋੜ ਕਾਗਜ਼ ਕਲਮ ਮੰਗਾਈ ਆਪਣੇ ਮਹਾਲਕ ਹੱਥਾਂ ਦੇ ਨਾਲ ਸਤਬ ਨੇ ਮੂਲ ਮੰਤਰ ਦਾ ਜਾਪ ਲਿਖਿਆ ਉਹ ਚੰਦਨ ਦੀ ਚੌਂਕੀ ਤੇ ਸੁੰਦਰ ਵਿਸ਼ਾਈ ਕਰਕੇ ਮੂਲ ਮੰਤਰ ਦਾ ਜਾਪ ਤੇ ਰੱਖਿਆ ਤੇ ਉਹਦੇ ਦਿਵਾਲੇ ਚਾਰ ਲਾਂਵਾਂ ਲਈਆਂ ਇਸ ਤਰ੍ਹਾਂ ਗੁਰਨਾਣਕ ਬਾਸ਼ਾ ਦੇ ਆਨੰਦ ਕਾਰ ਦੁਏ ਪਾ ਵਿਆਹ ਹੋਇਆ ਸਤ ਸੰਗਿਓ ਜਿਹੜੇ ਚਾਰ ਲਾਵਾਂ ਦਾ ਪਾਠ ਆ ਨਾ ਉਹ ਗੁਰੂ ਰਾਮ ਦਾ ਜਿਹੜੇ ਸੁਹੀ ਰਾਗ ਦੇ ਵਿੱਚ ਉਚਾਰਨ ਕੀਤਾ ਹੈ ਉਹ ਬਾਅਦ ਵਿੱਚ ਉਚਾਰਨ ਕੀਤਾ ਹੈ ਸੁਹੀ ਮਹੱਲਾ ਚੌਥਾ ਹਰ ਪਹਿਲੀ ਲਾ ਪ੍ਰਵਿਰਤੀ ਕਰਮਧਰਾਇਆ ਬਦ람 ਜੀਓ ਉਹ ਬਾਅਦ ਚ ਗੁਰੂ ਰਾਮ ਤੁਹਾਨੂੰ ਉਚਾਰਨ ਕੀਤਾ ਹੈ ਵੇਖੋ ਗੁਰੂ ਨਾਨਕ ਬਾਦਸ਼ਾਹ ਨੇ ਉਸ ਵੇਲੇ ਸ਼ਬਦ ਨੂੰ ਪ੍ਰਧਾਨਤਾ ਦਿੱਤੀ ਹੁਣ ਬ੍ਰਾਹਮਣ ਲੋਕ ਥੋੜਾ ਨਾਰਾਜ਼ ਹੋ ਗਏ ਥੋੜਾ ਉਦਾਸ ਹੋ ਕੇ ਕਹਿੰਦੇ ਇਹ ਤਾਂ ਸਾਡੀ ਬੇਇੱਜ਼ਤੀ ਕੀਤੀ ਹੈ ਅਸੀਂ ਬੇਇੱਜ਼ਤੀ ਦਾ ਬਦਲਾ ਲੈਣਾ ਉਹਨਾਂ ਕੀ ਕੀਤਾ ਥੋੜਾ ਹਟਵਾ ਜਿੱਥੇ ਆਨੰਦ ਕਾਰਜ ਹੋਏ ਉੱਥੇ ਗੁਰਦੁਆਰਾ ਡੇਰਾ ਸਾਹਿਬ ਆਜਾ ਥੋੜਾ ਹਟਵਾ ਜਿੱਥੇ ਗੁਰਦੁਆਰਾ ਜਕੰਧ ਸਾਹਿਬ ਹੈ ਉੱਥੇ ਕੱਚੀ ਮਿੱਟੀ ਦੀ ਗੰਧ ਸੀ ਗਲਮਕੋ ਉਹਦੇ ਕੋਲੇ ਗੁਰਨਾਨਕ ਬਾਛਾ ਨੂੰ ਬਿਠਾ ਦਿੱਤਾ ਉਹਦੇ ਅੱਗੇ ਬਿਠਾ ਦਿੱਤਾ ਮੰਨ ਲਓ ਇੱਕ ਕੰਧ ਹੈ ਇੱਧਰ ਗੁਰਨਾਨਕ ਬਾਛਾ ਨੂੰ ਬਿਠਾ ਦਿੱਤਾ ਤੇ ਹੁਣ ਉਹ ਬ੍ਰਾਹਮਣ ਪੰਡਿਤ ਲੋਕ ੱਤਕਾ ਲਾਉਂਦੇ ਨੇ ਇੱਥੇ ਕਿ ਮਾਤਾ ਹੋਈ ਆ ਬਹੁਤ ਬਜ਼ੁਰਗ ਮਾਤਾ ਸੀ ਉਹਦਾ ਨਾਮ ਆਇਆ ਮਾਈ ਦੁਰਗੀ ਉਹ ਮਾਤਾ ਦੁਰਗੀ ਪੇਰੇ ਗੁਰੂ ਨਾਨਕ ਬਾਦਸ਼ਾਹ ਦੇ ਕੋਲ ਆਉਂਦੀ ਹੈ ਆਖਣਗੀ ਗੁਰੂ ਨਾਨਕ ਬਾਦਸ਼ਾਹ ਜੀ ਇਹ ਬ੍ਰਾਹਮਣ ਲੋਕ ਈਰਖਾ ਵਿੱਚ ਸੜਦੇ ਬਏ ਨੇ ਇਹ ਕਹਿੰਦੇ ਸਾਡੀ ਬੇਇੱਜ਼ਤੀ ਹੋਈ ਅਸੀਂ ਬਦਲਾ ਲੈਣਾ ਹੈ ਇਹ ਕੰਧ ਨੂੰ ੱੱੱਕਾ ਮਾਰ ਰਹੇ ਨੇ ਤੁਸੀਂ ਕੰਧ ਦੇ ਅਧੋ ਉੱਠ ਜਾਓ ਜੇ ਕੰਧ ਡਿੱਗ ਪਈ ਨਾ ਤੁਹਾਡੇ ਕੱਪੜੇ ਵੀ ਗੰਦੇ ਹੋ ਜਾਣਗੇ ਤੁਹਾਸਾ ਤਾਂ ਟੱਡ ਨੁਕਸਾਨ ਵੀ ਕੋਈ ਹੋ ਜਾਵੇ ਇਹ ਈਰਖਾ 'ਚ ਸੜਦੇ ਬਏ ਨੇ ਉੱਠ ਜਾਓ ਇੱਥੋਂ ਗੁਰੂ ਨਾਨਕ ਪਾਸ਼ਾ ਪਤਾ ਕੀ ਕੀ ਦਿਖਦੇ ਮਾਈ ਕੀ ਕਹਨੀ ਹੈ ਕਹਿੰਦੀ ਕੰਧ ਉਲ ਉੱਠ ਜੋ ਤੁਸੀਂ ਇਹ ਬ੍ਰਾਹਮਣ ਲੋਕਾਂ ਦੇ ਨੂੰ ਧੱਕਾ ਮਾਰਦੇ ਪਏ ਨੇ ਇੱਕ ਸਮਝ ਦੇ ਸਾਡੀ ਬੇਇੱਜ਼ਤੀ ਹੋਈ ਆ ਗੁਰੂ ਨਾਨਕ ਬਾਦਸ਼ਾਹ ਨੇ ਸ਼ਬਦ ਵਾਲੇ ਚਾਰ ਲਾਵਾ ਲਈਆਂ ਨੇ ਤੇ ਇਹ ਆਪਣੀ ਬੇਇੱਜ਼ਤੀ ਸਮਝਦੇ ਪਏ ਉਹਦਾ ਬਦਲਾ ਲੈਣਾ ਚਾਹੁੰਦੇ ਨੇ ਇੱਕ ਕੰਦ ਨੂੰ ਧੱਕਾ ਦੇ ਰਹੇ ਨੇ ਕੰਦ ਡਿੱਗ ਪਵੇ ਤੇ ਤੁਹਾਡੇ ਕੱਪੜੇ ਖਰਾਬ ਹੋ ਜਾਣ ਕੱਪੜੇ ਤੇ ਖਰਾਬ ਹੋ ਜਾਣਾ ਤੁਹਾਡਾ ਨੁਕਸਾਨ ਵੀ ਹੋ ਸਕਦਾ ਸਤਿਗੁਰੂ ਜੀ ਇੱਥੋਂ ਉੱਟ ਜਾਓ ਤੇ ਗੁਰੂ ਨਾਨਕ ਬਾਛੀ ਜੀ ਕਹਿੰਦੇ ਉਹ ਮਾਈ ਜਦ ਤੱਕ ਸੂਰਜ ਰਹੇਗਾ ਜਦ ਤੱਕ ਚੰਦਲਮਾ ਰਹੇਗਾ ਜਦ ਤੱਕ ਤਾਰੇ ਰਹਿਣਗੇ ਇਹ ਜੁਗਾ ਜੁਗਾ ਤੱਕ ਕੰਦ ਵੀ ਉਸੇ ਤਰ੍ਹਾਂ ਰਹੇਗੀ ਇਕ ਕੰਦ ਜੁਗਾ ਜੁਗਾ ਤੱਕ ਰਹੇਗੀ ਭਾਗਾਂ ਵਾਲਿਓ ਅੱਜ ਦਰਸ਼ਨ ਕਰਨ ਜਾਂਦੇ ਹੋ ਕੰਦ ਸਾਹਿਬ ਜਿਨ ਨਹੀਂ ਕੀਤੇ ਕਰਿਓ ਜਾ ਕੇ ਸਤਸੰਗਿਓ ਅਦਵੀਓ ਕੰਦ ਸ਼ੀਸ਼ੇ ਜੇ ਮਰੀ ਹੋਈ ਹੈ ਕਦੀ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਨਾ ਕੰਦ ਦੇ ਅੱਗੇ ਖਲੋਜਿਓ ਤੇ ਸੁਰਤੀ ਨਾ ਆਖੋ ਇਹ ਕੰਦ ਤੇਰੇ ਸਮੇਂ ਦੀਆਂ ਕਿੰਨੀਆਂ ਪੱਕੀਆਂ ਕੰਧਾ ਹੋਣਗੀਆਂ ਤੇਰੇ ਸਮੇਂ ਦੇ ਕਿੰਨੇ ਵੱਡੇ ਵੱਡੇ ਮਹਿਲ ਹੋਣਗੇ ਪਰ ਅੱਜ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਤੂੰ ਕੱਚੀ ਮਿੱਟੀ ਦੀ ਕੰਧ ਵਾਂ ਤੂੰ ਆਦਮੀ ਸੇਹ ਰਹਾ ਲੋਕ ਤੇਰਾ ਸਤਿਕਾਰ ਕਰਦੇ ਨੇ ਲੋਕ ਤੇਨੂੰ ਨਮਸਕਾਰ ਵੀ ਕਰਦੇ ਨੇ ਜਿਹੜਾ ਇੰਨਾ ਸਤਿਕਾਰ ਦੁਨੀਆ 'ਚ ਕਿਵੇਂ ਹੋ ਰਿਹਾ ਹੈ ਤੇ ਸੁਰਤੀ ਜੋ ਕੰਧ ਤੁਹਾਨੂੰ ਜਵਾਬ ਦੇਗੀ ਆਖੀ ਭਲਿਆ ਬੇਸ਼ੱਕ ਮੈਂ ਕੱਚੀ ਮਿੱਟੀ ਦੀ ਕੰਧ ਵਾਂ ਬੇਸ਼ੱਕ ਮੈਂ ਕੱਚੀ ਮਿੱਟੀ ਦੇ ਕੰਦਵਾ ਮੇਰੇ ਸਮੇਂ ਦੀ ਹੁਣ ਕਈ ਪੱਕੇ ਪੱਕੇ ਕੰਦਾ ਉਹਨਾਂ ਦਾ ਅਜੇ ਨਾਮੋ ਨਿਸ਼ਾਨ ਨਹੀਂ ਆ ਮੇਰਾ ਸਤਕਾਰ ਤਦ ਹੈ ਇੱਕ ਗੁਰਨਾਨਕ ਦੀ ਪਿਆਰ ਭਰੀ ਨਦਰ ਮੇਰੇ ਤੇ ਹੋ ਗਈ ਓ ਗੁਰਨਾਨਕ ਦੀ ਪਿਆਰ ਭਰੀ ਨਦਰ ਨਦਰ ਨੇ ਮੈਨੂੰ ਸਤਕਾਰ ਜੋਗ ਤੇ ਪੂਜਨ ਜੋਗ ਬਣਾ ਦਿੱਤਾ ਸਤਸੰਗੀਆਂ ਵੇਖੋ ਗੁਰਨਾਨਕ ਪਾਸ਼ ਸ਼ਬਦ ਨਾਲ ਜੋੜਤਾ ਅੱਜ ਸਾਡੇ ਸਤਕਾਰ ਜੋਗ ਭਾਈ ਸਾਹਿਬ ਜੀ ਦਾ ਜਨਮ ਦਿਹਾੜਾ ਹੈ ਮੈਂ ਅਕਸਰ ਕਈ ਵੇਲੇ ਅਗੇ ਵੀ ਤੁਹਾਨੂੰ ਬੇਨਤੀ ਕਰਦਾ ਹੁੰਦਾ ਜਿਹੜੇ ਗੁਰਮਖ ਰੱਬ ਦੇ ਪਿਆਰੇ ਹੁੰਦੇ ਨੇ ਨਾ ਉਹ ਸੰਸਾਰ ਲਈ ਜਿੰਦੇ ਨੇ ਅਸੀਂ ਲੋਕ ਆਪਣੇ ਲਈ ਜਿਉਂਦੇ ਆ ਬਸ ਤੋ ਛਾਲ ਮਾਰ ਲਓ ਪਰਿਵਾਰ ਵਾਸਤੇ ਥੋੜੀ ਹੋਰ ਛਾਲ ਮਾਰ ਲਓ ਰਿਸ਼ਤੇਦਾਰਾਂ ਵਾਸਤੇ ਪਰ ਗੁਰਮਖ ਪਰਦੇ ਰੰਗ ਦੇ ਰੱਬ ਦੇ ਪਿਆਰੇ ਹੁੰਦੇ ਨੇ ਰੰਗ ਰਤਰੀਆਂ ਹੁੰਦੀਆਂ ਨੇ ਉਹ ਸੰਸਾਰ ਵਾਸਤੇ ਜਿੰਦੀਆਂ ਨੇ ਇੱਕ ਨਾਮ ਸੁਣਿਆ ਤੁਸੀਂ ਪ੍ਰੋਫੈਸਰ ਪੂਰਨ ਸਿੰਘ ਜੀ ਤੁਹਾਨੂੰ ਪਤਾ ਸੰਗਤ ਮਾਰੀ ਹੋ ਗਈ ਸੀ ਇਹ ਸਿੱਖੀ ਤੋਂ ਪਤਿਤ ਹੋ ਗਏ ਸਨ ਜਦੋਂ ਫਿਰ ਗੁਰਮਖ ਪਿਆਰੇ ਭਾਈ ਵੀਰ ਸਿੰਘ ਦੀ ਸੰਗਤ ਹੋਈ ਦੁਬਾਰਾ ਸਿੱਖੀ ਵਿੱਚ ਆਏ ਜਦੋਂ ਅੰਮ੍ਰਾਲੇ ਦੇ ਕੋਲ ਸਮਾਗਮ ਤੇ ਜਦੋਂ ਗਏ ਸਟੇਜ ਤੇ ਖਲੋਤੇ ਨੇ ਜੇ ਅਜੇ ਪ੍ਰਚਾਰ ਕਰਨ ਲੱਗੇ ਨੇ ਤੇ ਇੱਕ ਬੰਦਾ ਸੰਗਤ ਜੋ ਬੋਲਿਆ ਤਾਂ ਕੀ ਕਹਿੰਦਾ ਕਹਿੰਦਾ ਪ੍ਰੋਫੈਸਰ ਪੂਰਨ ਸਿੰਘ ਜੀ ਤੁਹਾਨੂੰ ਕੀ ਹੋ ਗਿਆ ਪਹਿਲਾਂ ਤੁਸੀਂ ਘੋਲ-ਘੋਲ ਸੀ ਪਹਿਲਾਂ ਭੰਗਵੇਂ ਕੱਪੜੇ ਪਾਉਂਦੇ ਸੀ ਹੁਣ ਸੀਸ ਤੇ ਸੁੰਦਰ ਦਸਤਾਰ ਸਜਾਈ ਹੈ ਗਲ ਤੇ ਗਾਤਰਾ ਪਾਇਆ ਹੈ ਚਿੱਟਾ ਕੁਰਤਾ ਪਜਾਮਾ ਪਾਇਆ ਪਾਇਆ ਹੈ ਪੁਰਨ ਸਿੰਘ ਤਾਂ ਹੋਕ ਹੀ ਗਿਆ ਇਨੀ ਤਬਦੀਲੀ ਤੁਹਾਡੇ ਚ ਕਿਵੇਂ ਆਈ ਉਸ ਵੇਲੇ ਪ੍ਰੋਫੈਸਰ ਪੁਰਨ ਸਿੰਘ ਨੇ ਦੋਵੇਂ ਹੱਥ ਜੋੜ ਲਏ ਆਖਿਆ ਗੁਰਮਖਾ ਮੈਨੂੰ ਗੁਰਮਖ ਪਿਆਰੇ ਦੀ ਸੰਗਤ ਹੋ ਗਈ ਹੈ ਉਹ ਗੁਰਮੁਖ ਪਿਆਰੇ ਨੇ ਮੇਰਾ ਜੀਵਨ ਬਦਲ ਦਿੱਤਾ ਕਹਿੰਦੇ ਇਹ ਤੈਨੂੰ ਹੋ ਤੁਹਾਨੂੰ ਹੋ ਹੀ ਗਿਆ ਉਹ ਫਿਰ ਕਹਿੰਦਾ ਕਹਿੰਦਾ ਪ੍ਰੋਫੈਸਰ ਪੂਰਨ ਸਿੰਘ ਮੈਂ ਸਮਝਿਆ ਨਹੀਂ ਤੁਹਾਨੂੰ ਹੋ ਹੀ ਗਿਆ ਅੱਗੋਂ ਪ੍ਰੋਫੈਸਰ ਪੂਰਨ ਸਿੰਘ ਨੇ ਦੋਵੇਂ ਹੱਥ ਜੋੜ ਲਏ ਕਹਿੰਦੇ ਗੁਰਮੁਖਾ ਫਿਰ ਆਹ ਦੱਸਾਂ ਮੈਨੂੰ ਕੀ ਹੋ ਗਿਆ ਗੁਰਮੁਖਾ ਸਟੇਟ ਤੇ ਖਲੋ ਕੇ ਉਸ ਵੇਲੇ ਸੁਲਤਾਨ ਬਾਹੂ ਹੋਏ ਨੇ ਗੁਰਮੁਖੋ ਇਹ ਰਵਾਈ ਲਿਖਿਆ ਕਰਦੇ ਸਨ ਤੇ ਉਸੇ ਤਰਜ਼ ਤੇ ਗੁਰਮੁਖੋ ਫਿਰ ਆਹ ਬੋਲੇ ਗੁਰਮੁਖੋ ਇਹ ਲੈਣਾ ਬੋਲ ਕੇ ਦਾਸਲੋ ਸਮਾਪਤੀ ਹੈ ਪਿਆਰ ਤੇ ਬੁੱਲੇ ਤੁਸੀਂ ਕੀ ਕਹਿੰਦੇ ਪ੍ਰੋਫੈਸਰ ਪੂਰਨ ਸਿੰਘ ਜੀ ਕਹਿੰਦੇ ਵਾਹਿਗੁਰੂ ਚੰਬੇ ਦੀ ਬੂਟੀ ਮੇਰੇ ਮਨ ਵਿੱਚ ਗੁਰਮਖ ਲਾਈ ਹੋ ਆਬੇ ਆਬੇ ਆਤਬਬ ਅਮਰਤ ਦੀ ਦਾਤ ਮੈਨੂੰ ਮਿਲ ਗਈ ਏ ਗੁਰਮੁਖੀ ਸੰਗਤ ਹੋ ਕੇ ਆਬੇ ਹਾਤ ਦਾ ਪਾਣੀ ਮਿਲੇ ਆ ਨਹਿਰ ਅਰਸ਼ ਤੋਂ ਆਈ ਹੂੰ ਅੰਦਰ ਬੂਟੀ ਮੁਸ਼ਕ ਮਚਾਇਆ ਜਦ ਫੁੱਲਾਂ ਵਿੱਚ ਬੋਲਦੇ ਆ ਬੋਲਦੇ ਆ ਸਟੇਜ ਤੇ ਬੈਠੇ ਸਨ ਸਤਿਕਾਰਯੋਗ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਜਾ ਕੇ ਚਰਨ ਚਰਨ ਫੜ ਕੇ ਪਤਾ ਕੀ ਕਹਿੰਦੇ ਅਗਲੀ ਲੈਣਾ ਤੁਸੀਂ ਬੁਲਿਓ ਨਾਲ ਲੜ ਕੀ ਕਹਿੰਦੇ ਕਹਿੰਦੇ ਜੁਗ ਜੁਗ ਜੀਵੇ ਗੁਰਮਖ ਬਾਬ ਬੋਲੋ ਜੁਗ ਜੁਗ ਜੀਵੇ ਜੁਗ ਜੁਗ ਜੀਵੇ ਗੁਰਮਖ ਬਾਬ ਅੰਦਰੋਂ ਅਰਦਾਸ ਕਰੋ ਤੁਹਾਨੂੰ ਪਰਦਾ ਸਾਡੇ ਗੁਰਮੁਖ ਬਾਬਲ ਕੌਣ ਨੇ ਜੋ ਸਾਨੂੰ ਗੁਰਗੰਸਰ ਨਾਲ ਜੋੜਦੇ ਪਏ ਨੇ ਜੁਗ ਜੁਗ ਜੀ ਵੈ ਗੁਰਮਖ ਬਾਬਲ ਜੁਗ ਜੁਗ ਜੀ ਵੈ ਗੁਰਮਖ ਬਾਬਲ वे गुरमुख बाबूल जिन पार बोलो झुख झुक जी गुरमुख झुख झुक जी वै जनी ਸਤਿਮਤੀ ਗੁਰਮਖ ਦੀ ਸੰਗਤ ਨੇ ਜੀਵਨ ਬਦਲ ਦਿੱਤਾ ਅੱਜ ਵੀ ਜੇ ਜੀਵਨ ਤਬਦੀਲ ਹੁੰਦਾ ਹੈ ਗੁਰਮਖਾਂ ਦੀ ਸੰਗਤ ਨਾਲ ਹੀ ਜੀਵਨ ਤਬਦੀਲ ਹੁੰਦਾ ਹੈ ਅਸੰਭਵ ਕੰਮ ਵੀ ਗੁਰਮਖ ਪਿਆਰੇ ਸੰਭਵ ਕਰ ਦਿੰਦੇ ਨੇ ਜਿਹੜੇ ਕੰਮ ਨਹੀਂ ਹੋ ਸਕਦੇ ਜਦੋਂ ਗੁਰਮਖਾਂ ਦੀ ਸੰਗਤ ਕਰੀਏ ਫਿਰ ਉਹ ਵੀ ਕੰਮ ਹੋ ਜਾਂਦੇ ਨੇ ਗੁਰਮਖੋ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਸਾਰੀਆਂ ਸੰਤਾਂ ਨੂੰ ਭਾਈ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ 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 ਬੋਲੋ ਵਧਾਈਆਂ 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 ਦਾ ਜੀ ਬੁੱਲਾ ਬਖਸ਼ੋ ਜੀ ਬਖਸ਼ਦੇ ਹੋ ਦਿਓ ਅਸੀਸ ਅਗਲਾ ਸਮਾ ਸਤਿਗੁਰ ਦੇ ਭਾਈ ਸਾਹਿਬ ਜੀ ਦਾ ਹੈ ਭਾਈ ਸਾਹਿਬ ਜੀ ਆਪ ਸੰਗਤਾਂ ਦਰਸ਼ਨ ਕਰਨਗੇ ਆਓ ਬੁੱਲਾ ਬਖਸ਼ੋ ਪਿਆਰ ਦੇਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ